ਦਿਨ ਸੀ 11 ਫਰਵਰੀ 2020 ਦਾ। ਸੰਗਰੂਰ ਦੇ ਲਹਿਰਾ ਗਾਗਾ ਦੀ ਸਿਵਾ ਕਲੋਨੀ ਦੇ ਵਿੱਚ ਸਵੇਰੇ ਸਵੇਰੇ ਕੁਝ ਲੋਕਾਂ ਨੂੰ ਇੱਕ ਇਨਸਾਨੀ ਬੋਡੀ ਦਿਖਾਈ ਦਿੰਦੀ ਹੈ। ਇਹ ਇਨਸਾਨੀ ਲਾਸ਼ ਨੂੰ ਵੇਖ ਕੇ ਲੱਗ ਰਿਹਾ ਸੀ ਕਿ ਕਿਸੇ ਨੇ ਤੇਜ਼ਧਾਰ ਹਥਿਆਰ ਦੇ ਨਾਲ ਇਹਦੇ ਤੇ ਵਾਰ ਕੀਤੇ ਸਨ, ਜਿਹਦੇ ਨਾਲ ਇਸ ਬੰਦੇ ਦੀ ਮੌਤ ਹੋ ਚੁੱਕੀ ਸੀ। ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਪੁਲਿਸ ਵੀ ਮੌਕੇ ਤੇ ਆਉਂਦੀ ਹੈ ਤੇ ਸ਼ਨਾਖਤ ਕਰਦੀ ਹੈ। ਪਤਾ ਲੱਗਦਾ ਹੈ ਕਿ ਇਹ ਬੰਦਾ ਸੰਗਰੂਰ ਦੇ ਲਹਿਰਾ ਗਾਗਾ ਦਾ ਰਹਿਣ ਵਾਲਾ ਅਮਨਦੀਪ ਸਿੰਘ ਉਰਫ ਹੈਪੀ ਹੈ, ਜਿਸ ਨੂੰ ਪਿਛਲੀ ਰਾਤ ਕਿਸੇ ਨੇ ਤੇਜ਼ਧਾਰ ਹਥਿਆਰ ਦੇ ਨਾਲ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਸੀ। ਇਹ ਜਿਹੜੀ ਕਲੋਨੀ ਸੀ, ਇਹ ਅੰਡਰ ਕੰਸਟਰਕਸ਼ਨ ਕਲੋਨੀ ਸੀ ਤੇ ਸੁੰਨਸਾਨ ਇਲਾਕਾ ਸੀ। ਹਜੇ ਕੋਈ ਵੀ ਇਸ ਕਲੋਨੀ ਦੇ ਵਿੱਚ ਨਹੀਂ ਰਹਿ ਰਿਹਾ ਸੀ। ਇਸ ਕਰਕੇ ਕਿਸੇ ਨੂੰ ਕੁਝ ਪਤਾ ਨਹੀਂ ਚੱਲਿਆ ਕਿ ਕੌਣ ਇਸ ਕਲੋਨੀ ਦੇ ਵਿੱਚ ਆਇਆ ਸੀ ਤੇ ਕਿਹਨੇ ਇਹਨੂੰ ਮਾਰ ਕੇ ਇਹਦੀ ਬੋਡੀ ਨੂੰ ਪਲਾਟਾਂ ਦੇ ਵਿੱਚ ਸੁੱਟ ਕੇ ਚਲਾ ਗਿਆ। ਪੁਲਿਸ ਵਾਲੇ ਜਿਸ ਤਰ੍ਹਾਂ ਹੀ ਇਹਦੇ ਘਰ ਵਾਲਿਆਂ ਨੂੰ ਇਤਲਾਹ ਦਿੰਦੇ ਨੇ ਤੇ ਇਹਦੇ ਘਰ ਦੇ ਵਿੱਚੋਂ ਇਹਦੀ ਪਤਨੀ ਰਮਨਦੀਪ ਕੌਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਘਰ ਦੇ ਵਿੱਚੋਂ ਜਾਂਚ ਜਦੋਂ ਕੀਤੀ ਜਾਂਦੀ ਹੈ ਤਾਂ ਘਰ ਵਾਲੇ ਕਹਿੰਦੇ ਨੇ ਕਿ ਸਾਨੂੰ ਕਿਸੇ ਤੇ ਵੀ ਕੋਈ ਸ਼ੱਕ ਨਹੀਂ ਹੈ, ਪਰ ਇਹ ਜਿਹੜਾ ਅਮਨਦੀਪ ਸਿੰਘ ਉਰਫ ਹੈਪੀ ਸੀ, ਇਹ ਕੁਝ ਸਾਲ ਪਹਿਲਾਂ ਜੇਲ੍ਹ ਕੱਟ ਕੇ ਵੀ ਆਇਆ ਸੀ। ਕਈ ਸਾਲ ਪਹਿਲਾਂ ਇਹ ਇੱਕ ਕੰਪਨੀ ਚਲਾਉਂਦਾ ਸੀ ਤੇ ਉਹਦੇ ਵਿੱਚ ਲੋਕਾਂ ਦੇ ਨਾਲ ਇਹਨੇ ਕੁਝ ਠੱਗੀ ਕੀਤੀ ਸੀ, ਜਿਸ ਕਰਕੇ ਇਹਨੂੰ ਸਜ਼ਾ ਹੋਈ ਸੀ। ਪਰ ਜਿਸ ਤਰ੍ਹਾਂ ਹੀ ਇਹ ਜੇਲ੍ਹ ਕੱਟ ਕੇ ਘਰ ਆਇਆ ਸੀ ਤਾਂ ਘਰ ਆ ਕੇ ਹਜੇ ਇੱਕ ਮਹੀਨਾ ਹੀ ਹੋਇਆ ਸੀ ਤੇ ਇਹਦਾ ਕਿਸੇ ਨੇ ਕਤਲ ਕਰ ਦਿੱਤਾ ਸੀ। ਪੁਲਿਸ ਨੂੰ ਹੁਣ ਇਹੀ ਲੱਗਦਾ ਸੀ ਕਿ ਸ਼ਾਇਦ ਇਹਦੀ ਜਿਹੜੀ ਦੁਸ਼ਮਣੀ ਸੀ ਲੋਕਾਂ ਦੇ ਨਾਲ, ਇਹਨਾਂ ਦੇ ਵਿੱਚੋਂ ਹੀ ਕਿਸੇ ਨੇ ਇਹਨੂੰ ਗੱਡੀ ਚਾੜ੍ਹ ਦਿੱਤਾ ਹੋਵੇਗਾ। ਤੇ ਹਜੇ ਇਹ ਜਾਂਚ ਚੱਲ ਹੀ ਰਹੀ ਹੁੰਦੀ ਹੈ ਕਿ ਇਧਰੋਂ ਅਮਨਦੀਪ ਸਿੰਘ ਦੀ ਜਿਹੜੀ ਮਾਸੀ ਦੀ ਨੂੰਹ ਸੀ ਹਰਪ੍ਰੀਤ ਕੌਰ, ਉਹ ਵੀ ਆਉਂਦੀ ਹੈ ਤੇ ਉਹ ਆ ਕੇ ਥਾਣੇ ਦੇ ਵਿੱਚ ਆਪਣੇ ਬਿਆਨ ਦਿੰਦੀ ਹੈ। ਉਹ ਕਹਿੰਦੀ ਹੈ ਕਿ ਉਹਦੇ ਪਤੀ ਮਲਕੀਤ ਸਿੰਘ ਨੇ ਹੈਪੀ ਦਾ ਕਤਲ ਕੀਤਾ ਹੈ। ਇਹ ਸੁਣ ਕੇ ਪੁਲਿਸ ਵਾਲੇ ਵੀ ਹੈਰਾਨ ਰਹਿ ਜਾਂਦੇ ਨੇ। ਹੁਣ ਪੁਲਿਸ ਵਾਲੇ ਮਲਕੀਤ ਸਿੰਘ ਨੂੰ ਗ੍ਰਿਫਤਾਰ ਕਰਦੇ ਨੇ ਤੇ ਫਿਰ ਜਾਂਚ ਦੇ ਵਿੱਚ ਪਤਾ ਚੱਲਦਾ ਹੈ ਕਿ ਜਿਹੜਾ ਮਲਕੀਤ ਸਿੰਘ ਹੈ, ਹੈਪੀ ਦੀ ਮਾਸੀ ਦਾ ਮੁੰਡਾ ਹੈ ਤੇ ਇਹਦੇ ਸਬੰਧ ਇਹਦੀ ਘਰਵਾਲੀ ਰਮਨਦੀਪ ਕੌਰ ਦੇ ਨਾਲ ਪੈ ਗਏ ਸਨ, ਕਿਉਂਕਿ ਮਲਕੀਤ ਸਿੰਘ ਦਾ ਆਪਣੀ ਮਾਸੀ ਦੇ ਮੁੰਡੇ ਦੇ ਘਰ ਦੇ ਵਿੱਚ ਆਣਾ ਜਾਣਾ ਸੀ। ਜੇਲ੍ਹ ਦੇ ਵਿੱਚ ਚਲਾ ਗਿਆ ਸੀ ਤੇ ਉਸ ਸਮੇਂ ਵੀ ਮਲਕੀਤ ਇਹਨਾਂ ਦੇ ਘਰ ਦੇ ਵਿੱਚ ਆਂਦਾ ਜਾਂਦਾ ਸੀ ਤੇ ਇਸੇ ਹੀ ਆਉਣ ਜਾਣ ਦੇ ਕਰਕੇ ਜਿਹੜੀ ਰਮਨਦੀਪ ਕੌਰ ਸੀ, ਇਹ ਵੀ ਹੁਣ ਮਲਕੀਤ ਸਿੰਘ ਨੂੰ ਪਸੰਦ ਕਰਨ ਲੱਗ ਪਈ ਸੀ, ਕਿਉਂਕਿ ਇਹਦੇ ਪਤੀ ਹੈਪੀ ਨੂੰ ਜੇਲ੍ਹ ਹੋ ਚੁੱਕੀ ਸੀ, ਜਿਸ ਕਰਕੇ ਘਰ ਦੇ ਵਿੱਚ ਇਹ ਇਕੱਲੀ ਰਹਿ ਗਈ ਸੀ ਤੇ ਇਕੱਲੀ ਰਹਿਣ ਕਰਕੇ ਸ਼ਾਇਦ ਇਹਨੂੰ ਪਤੀ ਵਾਲਾ ਸੁੱਖ ਨਹੀਂ ਮਿਲ ਰਿਹਾ ਸੀ। ਇਸ ਲਈ ਇਹ ਹੁਣ ਹੈਪੀ ਦੀ ਮਾਸੀ ਦੇ ਮੁੰਡੇ ਮਲਕੀਤ ਸਿੰਘ ਦੇ ਨਾਲ ਇਹ ਜਿਸਮਾਨੀ ਰਿਸ਼ਤੇ ਬਣਾ ਲੈਂਦੀ ਹੈ ਤੇ ਇਹ ਜਿਸਮਾਨੀ ਰਿਸ਼ਤੇ ਅਕਸਰ ਹੀ ਇਹਨਾਂ ਦੇ ਘਰ ਦੇ ਵਿੱਚ ਬਣਦੇ ਰਹਿੰਦੇ ਸਨ ਤੇ ਮਲਕੀਤ ਸਿੰਘ ਨੂੰ ਵੀ ਇਹਦਾ ਚਸਕਾ ਲੱਗ ਚੁੱਕਿਆ ਸੀ। ਉਹ ਵੀ ਅਕਸਰ ਹੀ ਇਹਨਾਂ ਦੇ ਘਰ ਆਉਂਦਾ ਜਾਂਦਾ ਸੀ। ਇਹ ਗੱਲ ਹੁਣ ਮਲਕੀਤ ਸਿੰਘ ਦੀ ਪਤਨੀ ਹਰਪ੍ਰੀਤ ਕੌਰ ਨੂੰ ਵੀ ਪਤਾ ਲੱਗ ਚੁੱਕੀ ਸੀ। ਇਸ ਗੱਲ ਨੂੰ ਲੈ ਕੇ ਹਰਪ੍ਰੀਤ ਕੌਰ ਤੇ ਇਹਦੇ ਪਤੀ ਦੇ ਵਿੱਚ ਝਗੜਾ ਹੁੰਦਾ ਰਹਿੰਦਾ ਸੀ, ਕਿਉਂਕਿ ਇਹ ਹੁਣ ਆਪਣੀ ਪਤਨੀ ਦੀ ਬਜਾਏ ਆਪਣੀ ਮਾਸੀ ਦੇ ਮੁੰਡੇ ਦੀ ਘਰਵਾਲੀ ਰਮਨਦੀਪ ਕੌਰ ਦੇ ਨਾਲ ਰਾਤਾਂ ਗੁਜ਼ਾਰਦਾ ਸੀ।
ਪਰ ਜਦੋਂ ਹੈਪੀ ਜੇਲ੍ਹ ਤੋਂ ਛੁੱਟ ਕੇ ਘਰ ਆਇਆ ਸੀ ਤਾਂ ਇਹਨੂੰ ਹੁਣ ਆਪਣੀ ਪਤਨੀ ਦੀਆਂ ਕਰਤੂਤਾਂ ਦਾ ਪਤਾ ਲੱਗ ਜਾਂਦਾ ਹੈ ਤੇ ਇਹਨਾਂ ਦੇ ਵਿੱਚ ਵੀ ਹੁਣ ਝਗੜਾ ਹੋਣਾ ਸ਼ੁਰੂ ਹੋ ਗਿਆ ਸੀ। ਇਹ ਹੁਣ ਆਪਣੀ ਮਾਸੀ ਦੇ ਮੁੰਡੇ ਦੇ ਨਾਲ ਇਹਨੂੰ ਨਹੀਂ ਮਿਲਣ ਦਿੰਦਾ ਸੀ, ਜਿਸ ਤੋਂ ਬਾਅਦ ਰਮਨਦੀਪ ਕੌਰ ਤੇ ਉਹਦੇ ਆਸ਼ਿਕ ਮਲਕੀਤ ਸਿੰਘ ਨੇ ਮਿਲ ਕੇ ਪਲਾਨ ਬਣਾਇਆ ਕਿ ਕਿਉਂ ਨਾ ਹੈਪੀ ਨੂੰ ਹੀ ਰਸਤੇ 'ਚੋਂ ਹਟਾ ਦਿੱਤਾ ਜਾਵੇ, ਫਿਰ ਇਸ ਤੋਂ ਬਾਅਦ ਇਹਨਾਂ ਨੂੰ ਰੋਕਣ ਟੋਕਣ ਵਾਲਾ ਕੋਈ ਵੀ ਨਹੀਂ ਹੋਵੇਗਾ। ਇਹ ਜਿਹੜਾ ਮਲਕੀਤ ਸਿੰਘ ਸੀ, ਇਹਦਾ ਕੋਈ ਹੈਪੀ ਦੇ ਨਾਲ ਪੁਰਾਣਾ ਪੈਸਿਆਂ ਨੂੰ ਲੈ ਕੇ ਲੈਣ ਦੇਣ ਸੀ। ਇਸੇ ਹੀ ਲੈਣ ਦੇਣ ਨੂੰ ਲੈ ਕੇ ਇਹ ਹੁਣ ਹੈਪੀ ਨੂੰ ਫੋਨ ਕਰਦਾ ਹੈ ਤੇ ਇਹਨੂੰ ਲਹਿਰਾ ਗਾਗਾ ਦੇ ਸਿਵਾ ਕਲੋਨੀ ਦੇ ਵਿੱਚ ਬੁਲਾਉਂਦਾ ਹੈ ਤੇ ਕਹਿੰਦਾ ਹੈ ਕਿ ਮੈਂ ਤੇਰੇ ਨਾਲ ਕੋਈ ਪੈਸਿਆਂ ਦਾ ਹਿਸਾਬ ਕਰਨਾ ਹੈ। ਤੇ ਇਹ ਫਰੈਂਡਲੀ ਤੌਰ ਤੇ ਇਹ ਹੈਪੀ ਨੂੰ ਇਹ ਗੱਲ ਕਰਦਾ ਹੈ ਤੇ ਸ਼ਾਮ ਨੂੰ ਇਹ ਜਿਹੜਾ ਹੈਪੀ ਸੀ, ਇਹਦੀ ਗੱਲ ਸੁਣਨ ਵਾਸਤੇ ਇਸ ਸੁੰਨਸਾਨ ਇਲਾਕੇ ਦੇ ਵਿੱਚ ਚਲਾ ਜਾਂਦਾ ਹੈ। 11 ਫਰਵਰੀ ਦਾ ਦਿਨ ਸੀ, ਯਾਨੀ ਕਿ ਸਿਆਲ ਦੇ ਦਿਨਾਂ ਦਾ ਇਹ ਦਿਨ ਸੀ। ਮਲਕੀਤ ਲੋਹੇ ਦੀ ਬੁੱਕਲ ਮਾਰ ਕੇ ਹੱਥ ਦੇ ਵਿੱਚ ਇੱਕ ਕੁਹਾੜੀ ਨੂੰ ਲੁਕਾ ਕੇ ਇਸ ਇਲਾਕੇ ਦੇ ਵਿੱਚ ਚਲਾ ਜਾਂਦਾ ਹੈ ਤੇ ਉੱਥੇ ਜਾ ਕੇ ਇਹ ਹੈਪੀ ਦੇ ਨਾਲ ਜਦੋਂ ਗੱਲਾਂ ਕਰ ਰਿਹਾ ਹੁੰਦਾ ਹੈ ਤੇ ਇਹ ਉਹਦੇ ਤੇ ਵਾਰ ਕਰ ਦਿੰਦਾ ਹੈ। ਇਹ ਉਹਦੇ ਤੇ ਓਨੀ ਦੇਰ ਤੱਕ ਹਮਲਾ ਕਰਦਾ ਰਹਿੰਦਾ ਹੈ ਜਦੋਂ ਤੱਕ ਹੈਪੀ ਦੀ ਪੂਰੀ ਤਰ੍ਹਾਂ ਮੌਤ ਨਹੀਂ ਹੋ ਜਾਂਦੀ। ਪੁਲਿਸ ਨੇ ਹੁਣ ਇਹਦੇ ਬਿਆਨਾਂ ਨੂੰ ਦਰਜ ਕੀਤਾ ਤੇ ਹੈਪੀ ਦੀ ਘਰਵਾਲੀ ਰਮਨਦੀਪ ਕੌਰ ਨੂੰ ਵੀ ਗ੍ਰਿਫਤਾਰ ਕਰ ਲਿਆ। ਦੋਨਾਂ ਕੋਲੋਂ ਜਦੋਂ ਪੁੱਛਿਆ ਗਿਆ ਤੇ ਦੋਨਾਂ ਨੇ ਹੀ ਕਬੂਲਿਆ ਕਿ ਇਹਨਾਂ ਦੇ ਨਜਾਇਜ਼ ਸਬੰਧ ਚੱਲਦੇ ਸਨ। ਪਰ ਇੱਥੇ ਰਮਨਦੀਪ ਕੌਰ ਇਹ ਗੱਲ ਕਹਿ ਰਹੀ ਸੀ ਕਿ ਉਹਨੂੰ ਇਹ ਨਹੀਂ ਪਤਾ ਸੀ ਕਿ ਉਹਦੇ ਪਤੀ ਨੂੰ ਮਲਕੀਤ ਨੇ ਕਤਲ ਕਰ ਦੇਣਾ ਹੈ। ਰਮਨਦੀਪ ਕੌਰ ਹੋਰ ਕੀ ਕੁਝ ਕਹਿੰਦੀ ਹੈ, ਉਹਦੀ ਹੀ ਜ਼ਬਾਨੀ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ?
ਰਮਨਦੀਪ ਕੌਰ ਜੀ।
ਕੀ ਹੋਇਆ ਸੀ ਤੁਹਾਡੇ? ਕੀ ਇਹਦੇ ਨਾਲ ਕੋਈ ਸੰਬੰਧ ਵੀ ਨਾ ਤੁਹਾਡੇ?
ਕਿਵੇਂ ਮਰਵਾਇਆ ਪਤੀ ਨੂੰ?
ਹਾਂਜੀ, ਮੇਰੇ ਮਤਲਬ ਰਮਨਦੀਪ ਨਾਲ ਰਿਲੇਸ਼ਨ ਸੀ, ਬਟ ਮੈਨੂੰ ਇਹਨਾਂ ਦੇ ਬਾਰੇ ਇਹ ਨਹੀਂ ਪਤਾ ਸੀ ਵੀ ਇਹਨਾਂ ਨੇ ਇਹ ਮਤਲਬ ਇਹਨਾਂ ਨੇ ਮੈਨੂੰ ਕੋਈ ਇਨਫੋਰਮੇਸ਼ਨ ਦਿੱਤੀ ਵੀ ਇੱਦਾਂ ਮੈਂ ਕੁਛ ਕਰਨ ਜਾ ਰਿਹਾ, ਜਾਂ ਮੈਨੂੰ ਕੋਈ ਨੌਲੇਜ ਨਹੀਂ ਸੀ ਇਸ ਬਾਰੇ।
ਤੁਸੀਂ ਦੱਸਦੇ ਸੀ ਫਿਰ ਘਰ ਦੀ ਗੱਲਾਂ ਵੀ ਜੇ?
ਹਾਂਜੀ, ਮੇਰੀ ਜਦੋਂ ਗੱਲ ਹੁੰਦੀ ਸੀ ਤਾਂ ਕੋਈ ਪ੍ਰੋਬਲਮ ਹੁੰਦੀ ਸੀ, ਮਤਲਬ ਇੱਦਾਂ ਸਾਡੀ ਆਪਸ 'ਚ ਕੋਈ ਗੱਲਬਾਤ ਹੁੰਦੀ ਸੀ ਤਾਂ ਮੈਂ ਇਹਨਾਂ ਨਾਲ ਹਾਂਜੀ, ਮੈਨੂੰ ਬਹੁਤ ਅਫਸੋਸ ਹੋ ਰਿਹਾ ਵੀ ਇਹ ਗਲਤ ਹੋ ਗਿਆ ਜੀ, ਬਹੁਤ ਇਹਨਾਂ ਨੇ ਬਹੁਤ ਗਲਤ ਕੀਤਾ ਜੀ।
ਤੁਹਾਨੂੰ ਮਹਿਸੂਸ ਹੋ ਰਿਹਾ ਵੀ?
ਇਹਨਾਂ ਨੇ ਮੇਰੇ ਸ਼ੇਅਰ ਨਹੀਂ ਕੀਤਾ।
ਇਹਨਾਂ ਤੁਹਾਡੇ ਹਸਬੰਡ ਨੂੰ ਮਾਰਨਾ, ਤੁਹਾਨੂੰ ਪਤਾ ਸੀ ਇਸ ਗੱਲ ਦਾ?
ਇਹਨਾਂ ਨੇ ਮੇਰੇ ਨਾਲ ਸ਼ੇਅਰ ਨਹੀਂ ਕੀਤੀ ਜੀ ਇਹ ਬਿਲਕੁਲ ਗੱਲ।
ਹੁਣ ਇਹ ਰਮਨਦੀਪ ਕੌਰ ਆਪਣੀ ਗਲਤੀ ਵੀ ਮੰਨ ਰਹੀ ਸੀ ਤੇ ਉਹ ਇਹ ਵੀ ਮੰਨਦੀ ਹੈ ਕਿ ਉਹਨੇ ਗਲਤ ਕੀਤਾ ਹੈ। ਉਹਦੇ ਪਤੀ ਦੇ ਜੇਲ੍ਹ ਜਾਣ ਤੋਂ ਬਾਅਦ ਉਹ ਆਪਣੇ ਆਪ ਤੇ ਕਾਬੂ ਨਹੀਂ ਰੱਖ ਸਕੀ ਤੇ ਮਲਕੀਤ ਸਿੰਘ ਦੇ ਨਾਲ ਉਹਦੇ ਸਬੰਧ ਪੈ ਗਏ। ਪਰ ਕਹਿੰਦੇ ਨੇ ਕਿ ਬੰਦੇ ਨੂੰ ਸਮਝ ਤੇ ਆਉਂਦੀ ਹੈ, ਪਰ ਜਦੋਂ ਸਮਝ ਆਉਂਦੀ ਹੈ ਉਦੋਂ ਤੱਕ ਸ਼ਾਇਦ ਬੜੀ ਦੇਰ ਹੋ ਚੁੱਕੀ ਹੁੰਦੀ ਹੈ। ਤੇ ਖਾਸ ਤੌਰ ਤੇ ਇਹੋ ਜਿਹੇ ਜਿਸਮਾਨੀ ਰਿਸ਼ਤਿਆਂ ਦੇ ਵਿੱਚ ਜਿਸਮ ਦੀ ਭੁੱਖ ਦੇ ਵਿੱਚ ਵੀ ਬੰਦਾ ਅੰਨ੍ਹਾ ਹੋ ਜਾਂਦਾ ਹੈ ਤੇ ਕਈ ਵਾਰੀ ਇਹੋ ਜਿਹੇ ਗਲਤ ਡਿਸੀਜਨ ਲੈ ਲੈਂਦਾ ਹੈ ਜੋ ਅੱਗੇ ਜਾ ਕੇ ਬੰਦੇ ਨੂੰ ਪਛਤਾਵਾ ਤੇ ਹੁੰਦਾ ਹੈ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਕੁਝ ਇਸੇ ਤਰ੍ਹਾਂ ਹੀ ਰਮਨਦੀਪ ਕੌਰ ਨੇ ਵੀ ਕੀਤਾ ਸੀ। ਆਪਣੀ ਜਿਸਮ ਦੀ ਭੁੱਖ ਨੂੰ ਮਿਟਾਉਣ ਦੇ ਲਈ ਆਪਣੇ ਹੀ ਪਤੀ ਦੀ ਮਾਸੀ ਦੇ ਮੁੰਡੇ ਦੇ ਨਾਲ ਸਬੰਧ ਬਣਾ ਲਏ, ਜਿਸ ਕਰਕੇ ਇਹਦੇ ਪਤੀ ਹੈਪੀ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਇੱਕ ਵਾਰੀ ਫਿਰ ਤੋਂ ਨਜਾਇਜ਼ ਸਬੰਧਾਂ ਦੇ ਚਲਦਿਆਂ ਦੋ ਘਰ ਪੂਰੀ ਤਰ੍ਹਾਂ ਤਬਾਹ ਹੋ ਗਏ ਸਨ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਇਸ ਘਟਨਾ ਨੂੰ ਦੱਸਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਨਹੀਂ ਸੀ।
ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ ਕਿ ਇਸ ਦੁਨੀਆ ਦੇ ਉੱਤੇ ਕਿਸ ਤਰ੍ਹਾਂ ਦੇ ਕ੍ਰਾਈਮ ਚੱਲਦੇ ਨੇ। ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।